ਨਜਾਇਜ਼ ਕਬਜ਼ਾ ਕਰਕੇ ਮੈਨੂੰ ਅੰਦਰ ਨਹੀਂ ਵੜਨ ਦਿੰਦੇ। ਦੱਸੋ, ਮੈਂ ਇੱਕ ਵਿਧਵਾ ਜਨਾਨੀ, ਮੈਂ ਕਿੱਥੇ ਜਾਵਾਂ? ਮੈਂ ਕਦੀ ਕਿਸੇ ਭੈਣ ਭਰਾ ਦੇ, ਕਦੀ ਕਿਸੇ ਰਿਸ਼ਤੇਦਾਰ ਦੇ ਧੱਕੇ ਖਾ ਰਹੀ ਹਾਂ।
ਵੇਖੋ ਖੁਲਾ ਕੇ ਵੇਖ।
ਜਦੋਂ ਮੈਂ ਆਈ, ਸਿੰਗਲ ਤਾਲਾ ਲੱਗਾ, ਹੁਣ ਇਹਨਾਂ ਨੇ ਅੰਦਰ ਬੰਦ ਕਰ ਲਿਆ। ਇਹ ਹੁਣ ਮੁੰਡੇ ਮੰਗਵਾ ਕੇ ਮੇਰੇ ਗਲ ਪੈਣ ਦੀ ਕੋਸ਼ਿਸ਼ ਕਰਨਗੇ।
ਧਮਕੀਆਂ ਹੋਰ ਕਰੀਆਂ ਲਾਉਣ ਡਈ ਇੱਥੇ ਤੂੰ?
ਆਹ ਵੇਖ ਲਓ।
ਹੈਂ?
ਮੈਂ ਮਾਲਕ ਆ ਘਰ ਦੀ।
ਪਿਓ ਸਾਡੇ ਨੂੰ ਮਾਰ ਕੇ ਤੇ ਗਾਂਹ ਚੱਲ ਤੁਰ ਪਈ।
ਹਾਂ, ਕੋਈ ਗੱਲ ਨਹੀਂ, ਜੇ ਮੈਂ ਪਿਓ ਨੂੰ ਮਾਰਿਆ, ਕਾਨੂੰਨ ਜਾਣਦਾ, ਕਾਨੂੰਨ ਦਾ ਜਿਹੜਾ ਜਵਾਬ ਮੇਰੇ ਕਾਨੂੰਨ।
ਹਾਂ, ਮੈਂ ਨਹੀਂ ਮਾਰਿਆ ਤੇ ਕਿੰਨੇ ਮਾਰਿਆ ਹੋਰ?
ਤੇ ਹੁਣ ਉਹ
ਹੁਣ ਮੈਨੂੰ ਮਾਰਨਾ ਹੀ ਆ, ਕਿੰਨੇ ਬੰਦੇ ਲੈ ਕੇ ਆਈਏ, ਹੁਣ ਉਹ ਪਿੱਛੇ ਨੂੰ ਭੱਜ ਗਏ, ਉਹ ਵੀ ਆਉਣਾ ਸਾਹਮਣੇ ਤੇ।
ਸਾਡਾ ਏਰੀਆ ਨਹੀਂ ਹੋਇਆ। ਉਦੋਂ ਪਰਚਾ ਹੋਇਆ, ਪਤਾ ਨਹੀਂ ਕਿੱਦਾਂ ਕੀਤਾ ਜਿਹਨੇ ਕਰਤਾ ਉਹਦੀ।
ਇਹਨਾਂ ਨੇ ਝੂਠਾ ਪਰਚਾ ਕਰਵਾਤਾ ਮੇਰੇ ਤੇ, ਰਿਪੋਰਟਾਂ ਦੇ ਵਿੱਚ ਕੁੱਖ ਨਹੀਂ ਆਇਆ। ਦੱਸੋ, ਜੇ ਰਿਪੋਰਟਾਂ 'ਚ ਕੁਛ ਨਹੀਂ ਆਇਆ ਤੇ ਇਹ ਮੈਨੂੰ ਕਿੱਦਾਂ ਦੇ ਅੰਦਰ ਵੜਨ ਦੇਣਗੇ?
ਅਸੀਂ ਨਹੀਂ ਕੁਝ।
ਇਹ ਜ਼ਿੰਮੇਵਾਰ ਹੋਊਗਾ ਜਿਹੜੇ ਵੜਨ ਨਹੀਂ ਦਿੰਦੇ, ਮੈਂ ਧੱਕੇ ਖਾਣ ਦੀ ਕਦੀ ਕਿਤੇ।
ਇਹ ਤਾਂ ਵੈਸੇ ਗੱਲ ਤੁਹਾਨੂੰ ਸਿਖਾਈ ਹੋਣੀ ਕਿਸੇ ਨੇ ਵੀ ਇਦਾਂ ਕਰਿਓ।
ਮੈਨੂੰ ਕਿਤੇ ਨਹੀਂ ਸਿਖਾਈ ਭਾਈ, ਮੈਂ 6 ਮਾਰਚ ਦੀ ਜ਼ਮਾਨਤ ਤੇ ਆਈ ਆ। ਉਦੋਂ ਦੇ ਮੈਂ ਕਦੀ ਕਦੀ ਭੈਣ ਕੋ, ਕਦੀ ਭਰਾ ਕੋ ਕੀਤਾ, ਮੈਂ ਘਰ ਦੀ ਮਾਲਕ ਹੋ ਕੇ ਧੱਕੇ ਖਾਣ। ਵੀਰ ਜੀ, ਮੇਰੇ ਹਸਬੈਂਡ ਦੀ ਡੈਥ ਹੋ ਗਈ ਸੀ। ਮੇਰੀ ਉਹਨਾਂ ਨਾਲ ਸੈਕੰਡ ਮੈਰਿਜ ਸੀ। ਮੈਂ 19 ਸਾਲ ਹੋ ਗਏ ਮੇਰੀ ਮੈਰਿਜ ਹੋਈ ਨੂੰ। ਆਹ ਵੇਖੋ, Aadhaar card, death certificate, marriage certificate ਕੀਤਾ ਆ। ਨਜਾਇਜ਼ ਕਬਜ਼ਾ ਕਰਕੇ ਮੈਨੂੰ ਅੰਦਰ ਨਹੀਂ ਵੜਨ ਦਿੰਦੇ। ਦੱਸੋ, ਮੈਂ ਇੱਕ ਵਿਧਵਾ ਜਨਾਨੀ, ਮੈਂ ਕਿੱਥੇ ਜਾਵਾਂ? ਮੈਂ ਕਦੀ ਕਿਸੇ ਭੈਣ ਭਰਾ ਦੇ, ਕਦੀ ਕਿਸੇ ਰਿਸ਼ਤੇਦਾਰ ਦੇ ਧੱਕੇ ਖਾ ਰਹੀ ਹਾਂ, ਜਦ ਕਿ ਇਹ ਬੇਦਖਲ ਹੁੰਦੇ ਆ ਵੀ ਘਰ 'ਚ ਕਬਜ਼ਾ ਕਰਕੇ ਬੈਠੇ ਆ।
ਇਹ ਘਰ ਖੋਲ੍ਹਦੇ ਨੇ ਪਏ?
ਨਹੀਂ, ਖੋਲਦੇ ਨਹੀਂ ਪਏ।
ਵੇਖੋ ਖੁਲਾ ਕੇ ਵੇਖ।
ਜਦੋਂ ਮੈਂ ਆਈ, ਸਿੰਗਲ ਤਾਲਾ ਲੱਗਾ, ਹੁਣ ਇਹਨਾਂ ਨੇ ਅੰਦਰੋਂ ਬੰਦ ਕਰ ਲਿਆ। ਇਹ ਹੁਣ ਮੁੰਡੇ ਮੰਗਵਾ ਕੇ ਮੇਰੇ ਗਲ ਪੈਣ ਦੀ ਕੋਸ਼ਿਸ਼ ਕਰਨਗੇ। ਇਹਨਾਂ ਦਾ ਮੈਨੂੰ ਜਾਨ ਮਾਲ ਦਾ ਖਤਰਾ, ਮੈਂ ਕਿਤੇ ਨਹੀਂ ਜਾਣਾ, ਮੈਂ ਆਪਣੇ ਘਰ ਅੱਜ ਅੰਦਰ ਹੋਣਾ ਅੰਦਰ। ਆਹ ਹੁਣ ਭੈਣ ਭਰਾ ਵਾ ਲੱਗੇ ਮਹੱਲੇਦਾਰੀ ਦੇ, ਆਵੇ ਕੋਈ ਬੰਦੇ ਇਹਨਾਂ ਨੂੰ ਪੁੱਛ।
ਕੋਈ ਨਹੀਂ, ਕੋਰਟ 'ਚ ਦੱਸਾਂਗੇ, ਕੋਰਟ 'ਚ ਦੱਸਾਂਗੇ।
ਆਹ ਕੋਈ ਧਮਕੀਆਂ ਲਾਉਣ ਦੇ ਉੱਪਰ ਮੈਨੂੰ ਕੋਰਟ 'ਚ ਦੱਸਾਂਗੇ, ਉਹ ਕੀਤਾਂਗੇ। ਇਹ ਹਾਂਜੀ, ਧਮਕੀ ਕੋਈ ਨਹੀਂ ਕਿਸੇ ਨੂੰ ਲਾਈ
ਹਾਂ, ਧਮਕੀਆਂ ਤੇ ਆਪ ਲਾਉਣ ਡਈ ਆ। ਜਿਹੜੇ ਆ ਬੂਹੇ ਭੰਨਣ ਡਈ ਆ, ਧਮਕੀਆਂ ਹੋਰ ਕਰੀਆਂ ਲਾਉਣ ਡਈ ਇੱਥੇ ਤੂੰ?
ਆਹ ਵੇਖ ਲਓ।
ਹੈਂ?
ਮੈਂ ਮਾਲਕ ਆ ਘਰ ਦੀ।
ਪਿਓ ਸਾਡੇ ਨੂੰ ਮਾਰ ਕੇ ਤੇ ਗਾਂਹ ਚੱਲ ਤੁਰ ਪਈ।
ਹਾਂ, ਕੋਈ ਗੱਲ ਨਹੀਂ, ਜੇ ਮੈਂ ਪਿਓ ਨੂੰ ਮਾਰਿਆ, ਕਾਨੂੰਨ ਜਾਣਦਾ, ਕਾਨੂੰਨ ਦਾ ਜਿਹੜਾ ਜਵਾਬ ਮੇਰੇ ਕਾਨੂੰਨ ਆਪੇ ਦਊ, ਇਨਸਾਫ ਦਊ।
ਹਾਂ, ਮੈਂ ਨਹੀਂ ਮਾਰਿਆ ਤੇ ਕਿੰਨੇ ਮਾਰਿਆ ਹੋਰ?
ਮੈਨੂੰ ਮਾਨਯੋਗ ਅਦਾਲਤ ਤੇ ਵਿਸ਼ਵਾਸ ਹੈ ਵੀ ਮੈਨੂੰ ਇਨਸਾਫ ਮਿਲੂਗਾ।
ਹਾਂ, ਕੋਈ ਨਹੀਂ, ਸਾਨੂੰ ਵਿਸ਼ਵਾਸ ਹੈ ਤੇ ਲੱਗੂ ਤੇਰੇ ਵਰਗੀ ਦਾ ਪਤਾ ਉੱਥੇ।
ਠੀਕ ਹੈ।
ਨਾਮ ਦੱਸ।
ਕੀ ਨਾਂ ਹੈ ਤੁਹਾਡਾ ਭਾਜੀ?
ਕੀ ਨਾਂ ਜੀ?
ਮੇਰਾ ਨਰਿੰਦਰ ਹੈ ਜੀ।
ਕੀ ਗੱਲ ਸਾਰੀ, ਕੀ ਮਸਲਾ ਸਾਰਾ?
ਮਸਲਾ ਕਿ ਇਹ ਮੇਰੇ ਪਿਓ ਨੂੰ ਮਤਲਬ ਪਿਓ ਦੇ ਨਾਲ ਰਹੀ ਇੰਨਾ ਚਿਰ ਏਦਾਂ ਹੀ ਵੈਰ ਸਮਾਧ ਰਹਿੰਦੀ ਰਹੀ ਹੈ ਨਾਲ
ਅੱਛਾ ਜੀ।
ਇਹ ਜਨਾਨੀ।
ਹਾਂ, ਤੇ ਹੁਣ ਉਹ
ਤੇ ਹੁਣ ਮੈਨੂੰ ਮਾਰਨਾ ਹੀ ਆ, ਕਿੰਨੇ ਬੰਦੇ ਲੈ ਕੇ ਆਈਏ, ਹੁਣ ਉਹ ਪਿੱਛੇ ਨੂੰ ਭੱਜ ਗਏ, ਉਹ ਵੀ ਆਉਣਾ ਸਾਹਮਣੇ ਤੇ।
ਹੁਣ ਤੁਸੀਂ ਕੀ ਮੰਗ ਕਰਦੇ?
ਮੈਂ ਕੀ ਕਰਨਾ ਭਰਾ, ਇਹਨਾਂ ਨੂੰ ਪਹਿਲਾਂ ਟਿਕਾਣੇ ਕਰੋ ਤੁਸੀਂ।
ਨਹੀਂ, ਇਹ
ਉਹ ਆਂਦੇ ਸਾਡਾ।
ਇਨਸਾਫ਼ ਦਵਾਇਆ ਜਾਵੇ ਸਾਨੂੰ, ਹੋਰ ਕੀ।
ਕਹਿੰਦੇ ਸਾਡਾ ਘਰ, ਮੇਰਾ ਘਰ ਹੈਗਾ, ਮੈਂ ਇੱਥੇ ਆਉਣਾ ਅੰਦਰ।
ਇਹਦਾ ਇਹਨੂੰ ਲਿਖ ਕੇ ਦਿੱਤਾ।
ਤੇ ਸਾਡਾ ਪਿਓ 10 10 19 ਸਾਲ ਜਨਾਨੀਆਂ ਰੱਖੇ, ਮੁੜ ਕੇ ਜਦੋਂ ਮਰ ਗਿਆ ਤੇ ਤੁਸੀਂ ਗਾੜੀ ਫੜੋ।
ਹਾਂ।
ਹੁਣ ਤੁਹਾਡੀ ਕੀ ਮੰਗ ਆ?
ਇਹਨਾਂ ਨੂੰ ਪਤਾ ਨਹੀਂ ਮੈਂ ਦੱਸਾਂਗਾ।
ਨਹੀਂ, ਇਹਨਾਂ ਦੇ ਘਰ 'ਚ ਹਿੱਸਾ ਹੈਗਾ ਕਿ ਨਹੀਂ ਹੈਗਾ?
ਤਾਈਓ ਕਰਕੇ ਮੈਂ ਕਹਿੰਦਾ ਜ਼ਿਆਦਾ ਪਰੇਸ਼ਾਨ ਹੋ ਗਈ ਹਾਂ ਵੀ ਮੇਰੇ ਮਾਂ ਪਿਓ ਨੇ ਬੜੀ ਮੁਸ਼ਕਲ ਨਾਲ ਦਾਜ ਦਿੱਤਾ ਸੀ, ਮੈਂ ਆਪਣਾ ਬੜਾ ਮੁਸ਼ਕਲ ਬਣਾਇਆ ਸੀ ਤੇ ਇਹਨਾਂ ਨੇ ਉਹ ਵੀ ਵੇਚ ਖਾ ਗਏ ਖਾਣੇ।
ਹੂੰ ਹੂੰ ਤਾਂ ਆਪਣੇ ਪਰਿਵਾਰ ਨੂੰ ਲੈ ਕੇ ਆਓ, ਉਹਦੇ ਨਾਲ ਗੱਲ ਕਰਨ।
ਕਹਿੰਦੇ ਵੀ ਲੱਦ ਕੇ ਲੈ ਗਏ ਇੱਥੋਂ। ਪਰਿਵਾਰ ਇਹ ਦਰਵਾਜ਼ਾ ਹੀ ਨਹੀਂ ਖੋਲ੍ਹਣ ਦੇ। ਪਰਿਵਾਰ ਵੇਖੋ, ਮੈਂ ਸੰਸਥਾ ਵਾਲਿਆਂ ਦੇ ਜਾ ਕੇ ਪੈਰੀ ਪਈ ਜਾ ਕੇ ਵੀ ਭਰਾ ਮੇਰੀ ਕੋਈ ਮਦਦ ਕਰੋ, ਮੇਰੇ ਨਾਲ ਕੋਈ ਵੀ ਨਹੀਂ ਤੁਰਨ ਡਿਆ।
ਹੂੰ ਹੂੰ
ਕੀ ਕਰੇ ਭਰਾ, ਮੈਂ ਕਿੰਨਾ ਜਾ ਜਾ ਕੇ ਥਾਣੇ ਤੁਹਾਡੇ ਜਾ ਕੇ ਰੋਣੀ ਆ।
ਆ ਜਿਹੜਾ ਏਰੀਆ ਨਾ, ਏਰੀਆ ਸਿਟੀ 'ਚ ਪੈਂਦਾ।
ਆਹ ਏਰੀਆ ਪੈਣਾ ਇਹ ਅੰਮ੍ਰਿਤਸਰ ਸਿਟੀ ਦੇ ਏਰੀਆ ਚੱਲ ਗਿਆ।
ਸਿਟੀ ਦਰਖਾਸਤ ਦਓ ਫਿਰ, ਸਾਡਾ ਏਰੀਆ ਨਹੀਂ ਗਏ।
ਸਾਡਾ ਏਰੀਆ ਨਹੀਂ ਪੈਂਦਾ।
ਉਦੋਂ ਪਰਚਾ ਹੋਇਆ, ਪਤਾ ਨਹੀਂ ਕਿੱਦਾਂ ਕੀਤਾ, ਜਿਹਨੇ ਕਰਤਾ ਉਹਦੀ।
ਇਹਨਾਂ ਨੇ ਝੂਠਾ ਪਰਚਾ ਕਰਵਾਤਾ ਮੇਰੇ ਤੇ, ਰਿਪੋਰਟਾਂ ਦੇ ਵਿੱਚ ਕੁੱਖ ਨਹੀਂ ਆਇਆ। ਦੱਸੋ ਜੇ ਰਿਪੋਰਟਾਂ 'ਚ ਕੁਛ ਨਹੀਂ ਆਇਆ ਤੇ ਇਹ ਮੈਨੂੰ ਕਿੱਦਾਂ ਨਹੀਂ ਅੰਦਰ ਵੜਨ ਦੇਣਗੇ?
ਅਸੀਂ ਨਹੀਂ ਕੁਝ ਕਰ ਸਕਦੇ ਜੀ।
ਜੋ ਕਰਨਾ ਉਹ ਤੇ ਜੱਜ।
ਆਹੋ,
ਇਹਨਾਂ ਦਾ ਸਿਰਫ ਪਹਿਲਾਂ ਪਲਾਨਿੰਗ ਸੀ ਵੀ ਇਹਨੂੰ ਘਰ ਨਹੀਂ ਵੜਨ ਦੇਣਾ, ਸਿਰਫ ਇੱਕ ਆ ਸੜੀ ਜੀ ਕੋਠੀ ਜੀ ਕਰਕੇ ਕਰੀ ਫਿਰਦੇ ਆ।
ਅਸੀਂ ਤੇ ਤੁਹਾਡਾ ਲੜਾਈ ਝਗੜਾ ਜੇ ਹੋਵੇ ਤਾਂ ਉਹ ਡੱਕ ਸਕਦੇ ਆ ਭੈਣ ਜੀ।
ਹਾਂਜੀ
ਜੇ ਤੁਹਾਡਾ ਕੋਈ ਲੜਾਈ ਝਗੜਾ ਹੋਵੇ, ਅਸੀਂ ਉਹ ਡੱਕ ਸਕਦੇ ਆ ਜੀ।
ਵੇਖੋ, ਲੜਾਈ ਝਗੜਾ ਮੈਂ ਕਿੱਥੇ ਜਾਵਾਂ? ਮੈਂ ਇੱਥੇ ਖਾ ਕੇ ਕੁਛ ਮਰ ਜੂਗੀ, ਪਰ ਮੈਂ ਨਹੀਂ ਜਾਣਾ ਇੱਥੋਂ।
ਜੇ ਤੁਹਾਡਾ ਰਾਈਟ
ਮੈਂ ਬੜੀ ਅੱਕੀ ਪਈ ਆ।
ਤੇ ਜੇ ਤੁਹਾਡਾ ਰਾਈਟ ਹੈਗਾ ਨਾ, ਜੇ ਤੁਹਾਡਾ ਇਹ ਘਰ ਆ ਤੇ ਤੁਸੀਂ ਆਪਣੇ ਘਰ ਜਾਓ।
ਮੈਂ ਤੇਲ ਲੈ ਕੇ ਆਈ ਨਾਲ, ਮੈਂ ਪਾ ਕੇ ਮਰ ਜਾਣਾ ਵਾ, ਬਸ ਇੱਥੇ ਮਰਨਾ ਅੱਜ। ਇਹ ਜ਼ਿੰਮੇਵਾਰ ਹੋਊਗਾ ਜਿਹੜੇ ਵੜਨ ਨਹੀਂ ਦਿੰਦੇ। ਮੈਂ ਧੱਕੇ ਖਾਣ ਦੀ ਕਦੀ ਕਿਤੇ, ਮੈਨੂੰ ਕਿਤੇ ਨਹੀਂ ਸਿਖਾਈ ਭਾਜੀ।
ਇਹ ਤਾਂ ਵੈਸੇ ਗੱਲ ਤੁਹਾਨੂੰ ਸਿਖਾਈ ਹੋਣੀ ਕਿਸੇ ਨੇ ਵੀ ਇਦਾਂ ਕਰਿਓ।
ਮੈਂ 6 ਮਾਰਚ ਦੀ ਜ਼ਮਾਨਤ ਤੇ ਆਈ ਆ, ਉਦੋਂ ਦੀ ਮੈਂ ਕਦੀ ਕਦੀ ਭੈਣ ਕੋ, ਕਦੀ ਭਰਾ ਕੋ, ਕਿੱਦਾਂ ਮੈਂ ਘਰ ਦੀ ਮਾਲਕ ਹੋ ਕੇ ਧੱਕੇ ਖਾਣ ਦੀ ਆ।
ਹੂੰ ਹੂੰ
ਤੇ ਇਹ ਰਮਾਨ ਨਾਲ ਜਾ ਕੇ ਚੌਧਰੀ ਉੱਤੇ ਮੇਰੇ ਵਾਲਾ ਆਇਆ ਨੇ ਇਹਨਾਂ ਦੇ ਉੱਤੇ।
ਹੁਣ ਇੰਨੇ ਕੈਮਰੇ ਚੱਲਣ ਦੇ, ਮੈਂ ਤੇ ਕੋਠੇ ਤੇ ਚੜ੍ਹਨੋਂ ਰਿਹਾ ਜਾਂ ਤਾਲਾ ਤੋੜਨੋਂ ਰਿਹਾ, ਜਿੰਦਰਾ ਤੋੜਨੋਂ ਰਿਹਾ, ਮੈਂ ਤਾਂ ਨਹੀਂ ਤੋੜ ਸਕਦਾ।
ਹਾਂਜੀ,
ਠੀਕ ਹੈ, ਸਿੱਧੀ ਸਪਸ਼ਟ ਕਲੀਅਰ ਗੱਲ ਹੈ ਜੀ। ਨਾ ਮੈਂ ਤਾਲਾ ਤੋੜਨਾ, ਨਾ ਮੈਂ ਕਿਸੇ ਨਾਲ ਜ਼ਬਰਦਸਤੀ ਕਰਨੀ ਹੈ। ਮੈਂ ਲਾਅ ਐਂਡ ਆਰਡਰ ਨੂੰ ਕਾਇਮ ਰੱਖੂੰਗਾ। ਜੇ ਤੁਹਾਡਾ ਝਗੜਾ ਹੋਊ ਤੇ ਮੈਂ ਉਹ ਵੇਖੂੰਗਾ ਕੀ ਕਰਨਾ ਉਹਦੇ ਵਿੱਚ, ਠੀਕ ਹੈ। ਬਾਕੀ ਨਾ ਮੈਂ ਕਿਸੇ ਨੂੰ ਘਰ ਵਾੜ ਸਕਦਾ, ਨਾ ਮੈਂ ਕਰ ਸਕਦਾ।
2007 ਚ ਹੋਈ ਸੀ। ਮੇਰੇ ਨਾਲ ਪਰਮਜੀਤ ਆ। ਮੇਰੇ ਹਸਬੈਂਡ ਪੰਜਾਬ ਪੁਲਿਸ ਵਿੱਚ ਇੰਸਪੈਕਟਰ ਸੀ, ਜਿਨ੍ਹਾਂ ਦੀ ਡੈਥ 2 ਦਸੰਬਰ ਨੂੰ ਹੋ ਗਈ ਸੀ। ਇਹਨਾਂ ਨੇ ਮੇਰੇ 'ਤੇ ਝੂਠਾ ਪਰਚਾ ਕਰਾਇਆ ਕਿ ਮੈਂ ਉਹਨਾਂ ਨੂੰ ਪੁਆਇਜ਼ਨ ਦੇ ਕੇ ਮਾਰਿਆ, ਮੇਰੇ ਨਾਲ ਕੋਈ ਸਾਥੀਆਂ ਦਾ ਨਾਂ ਲਾਇਆ, ਜਿਹੜੀ ਕਿ ਗੱਲ ਬਿਲਕੁਲ ਝੂਠੀ ਹੈ। ਇਹਨਾਂ ਨੇ ਹੁਣ ਵੇਖੋ, ਮੈਂ 6 ਮਾਰਚ ਨੂੰ ਮੇਰੀ ਜ਼ਮਾਨਤ ਹੋ ਗਈ। ਮੈਂ ਜਦੋਂ ਘਰ ਆਈ ਵਾਂ, ਇਹ ਮੈਨੂੰ ਘਰ ਨਹੀਂ ਵੜਨ ਦਿੰਦੇ। ਇਹ ਬੱਚੇ ਬੇਦਖਲ ਨੇ, ਤਿੰਨੇ ਭੈਣ ਭਰਾ, ਦੋਵੇਂ ਨੂੰਹਾਂ ਜਵਾਈ। ਹੁਣ ਇਹ ਕਦੀ ਅਦਾਲਤ 'ਚ ਜਾ ਕੇ ਮੇਰਾ ਪਿੱਛਾ ਕਰਨ ਦੇ, ਕਦੀ ਕੁਛ ਕਰਦੇ, ਜਿਹੜੇ ਸਾਰੇ ਮੇਰੇ ਕੋਲ ਪ੍ਰੂਫ ਹੈ। ਇਹਨਾਂ ਮੈਨੂੰ ਕੁਛ ਵੀ ਮਰਵਾ ਸਕਦੇ, ਕੁਛ ਵੀ ਕਰ ਸਕਦੇ ਆ। ਇਹ ਮੁੰਡਾ ਨਸ਼ੇ ਕਰਦਾ ਅਤੇ ਕਹਿੰਦਾ ਨਸ਼ੇ ਵੇਚਦਾ ਵੀ ਹੈ। ਇਹਨਾਂ ਤੋਂ ਮੈਨੂੰ ਬਹੁਤ ਜ਼ਿਆਦਾ ਖਤਰਾ ਬਣਿਆ। ਹੁਣ ਵੇਖੋ, ਮੈਂ ਕਦੀ ਆਪਣੇ ਭੈਣ ਭਰਾਵਾਂ ਕੋਲ ਰਹਿ ਰਹੀ, ਕਦੀ ਕਿਤੇ। ਮੈਂ ਕਿੱਥੇ ਜਾਵਾਂ? ਮੈਨੂੰ ਇੱਕ ਇਨਸਾਫ ਚਾਹੀਦਾ, ਮੈਂ ਆਪਣੇ ਘਰ ਜਾਣਾ ਚਾਹੁੰਦੀ ਹਾਂ। ਮੇਰੀ ਬੇਨਤੀ ਹੈ ਕਿ ਮੇਰੀ ਜਿਹੜੀ ਹੈ CM ਤੱਕ ਗੱਲ ਪਹੁੰਚਾਈ ਜਾਵੇ ਕਿ ਇੱਦਾਂ ਔਰਤਾਂ ਨਾਲ ਧੱਕਾ ਹੋ ਰਿਹਾ ਵਾ, ਕੋਈ ਇਨਸਾਫ ਨਹੀਂ ਮਿਲਦਾ ਪਿਆ।
ਪੁਲਿਸ ਨੂੰ ਕੰਪਲੇਂਟ ਕੀਤੀ ਹੋਈ ਤੁਸੀਂ?
ਹਾਂਜੀ, ਮੈਂ ਪੁਲਿਸ ਕੰਪਲੇਂਟ ਵੀ ਕੀਤੀ ਹੈ ਜੀ।
ਪੁਲਿਸ ਕੀ ਕਹਿੰਦੀ ਹੈ?
ਪੁਲਿਸ ਇਹੋ ਕਹਿੰਦੀ ਵੀ ਤੁਹਾਡਾ ਘਰ ਤੁਸੀਂ ਜਾ ਸਕਦੇ ਜੇ, ਅਸੀਂ ਜ਼ਬਰਦਸਤੀ ਨਹੀਂ ਵੜ ਸਕਦੇ ਜੀ। ਜਦੋਂ ਇਹਨਾਂ ਨੇ ਤਾਲੇ ਲਾਏ ਆ, ਤਾਲੇ ਡਬਲ ਡਬਲ ਤਾਲੇ ਲਾ ਕੇ ਅੰਦਰ ਗੁੰਡੇ ਬਿਠਾ ਕੇ ਬੈਠੇ ਰਹਿੰਦੇ ਆ, ਤੇ ਮੈਂ ਕਿੱਦਾਂ ਵੜ ਸਕਦੀ ਹਾਂ? ਇਕੱਲੀ ਜਨਾਨੀ, ਮੇਰਾ ਕੋਈ ਬੱਚਾ ਨਹੀਂ ਹੈਗਾ, ਮੈਨੂੰ ਇਹਨਾਂ ਤੋਂ ਖਤਰਾ ਹੀ ਖਤਰਾ ਹੈ ਜੀ।
ਹਾਂਜੀ, ਮੈਂ ਅੱਜ ਘਰ ਆਈ ਹਾਂ, ਪਰ ਮੈਨੂੰ ਵੜਨ ਨਹੀਂ ਦਿੰਦੇ। ਮੈਂ ਪਹਿਲਾਂ ਵੀ ਆਈ ਹਾਂ, ਇਸ ਤਰ੍ਹਾਂ ਗੇਟ ਬੰਦ ਕਰ ਲੈਂਦੇ ਆ। ਮੇਰਾ ਪਤਾ ਲੱਗਾ ਵੀ ਮੇਰੇ ਨਾਲ ਸਮਾਨ ਸਮੂਨ ਵੇਚ ਦਿੱਤਾ ਆ, ਮੇਰਾ ਗਹਿਣਾ ਆ, ਮੇਰਾ 10 ਲੱਖ ਰੁਪਈਆ ਕੈਸ਼ ਵੀ ਸੀ। ਜਿਹੜੀ ਮੈਂ ਪਹਿਲੇ ਦਿਨ ਤੋਂ ਦਰਖਾਸਤਾਂ ਦੇਣ ਆ ਵੀ ਇਹਨਾਂ ਨੂੰ ਮੈਨੂੰ ਚੋਰੀ ਕਰਨ ਦਾ ਹੈਗਾ ਕਿ ਇਹਨਾਂ ਮੇਰਾ ਸਾਰਾ ਕੁਝ ਕੱਢ ਲਿਆ। ਹੁਣ ਬਾਹਰ ਮੈਨੂੰ ਮਹੱਲੇਦਾਰੀ ਤੋਂ ਪਤਾ ਲੱਗਿਆ ਵੀ ਇਹ ਸਮਾਨ ਕੱਢ ਕੇ ਲੈ ਗਏ। ਹਾਂਜੀ, ਇਹ ਅਮਲੀ ਹੈ, ਵੇਖੋ ਇਹਦਾ ਵੀ ਇੱਥੇ ਕੀਤਾ ਜਾਵੇ ਤਾਂ ਵੇਖੋ ਕਰ ਰਿਹਾ ਵਾ। ਹਾਂਜੀ, ਪਿਓ ਇਹਨਾਂ ਨੇ ਜਦੋਂ ਡੈਥ ਹੋਈ, ਪਿਓ ਨੂੰ ਇਹਨੇ ਮੁੰਡੇ ਨੇ ਆਪ ਕੁੱਟਿਆ ਪਹਿਲਾਂ। ਹਾਂਜੀ, ਤੇ ਦੂਜੀ ਗੱਲ ਇਹ ਹੈ ਵੀ ਇਹਦੀ ਭੈਣ ਨੇ ਜਾਲੀ ਸਰਟੀਫਿਕੇਟ ਬਣਾਇਆ, ਆਪਣੀ ਉਮਰ ਵਧਾਈ ਘਟਾਈ ਆ। ਇਹਨਾਂ ਨੂੰ ਸ਼ੱਕ ਇਹ ਹੈ ਵੀ ਇਹ ਅੰਦਰ ਜਾ ਕੇ ਕੋਈ ਪ੍ਰੂਫ ਲੱਭੇਗੀ ਤੇ ਦੇਵੇਗੀ ਤੇ ਇਹਦੀ ਨੌਕਰੀ ਨੂੰ ਖਤਰਾ ਹੋਏਗਾ। ਇਹ ਸਾਰੇ ਇਸ ਤਰ੍ਹਾਂ ਕਰਕੇ ਹੇਰਾ ਫੇਰੀਆਂ ਕਰਦੇ ਆ। ਮੈਂ ਅੱਜ ਨਹੀਂ ਜਾਊਂਗੀ, ਕਦੀ ਵੀ ਨਹੀਂ ਜਾਊਂਗੀ, ਮੈਂ ਇੱਥੇ ਬੈਠੀ ਰਹੂੰਗੀ। ਮੈਂ ਆਪਣੇ ਘਰ ਦੇ ਅੰਦਰ ਐਂਟਰ ਹੋਣਾ ਬਸ।
ਪਹਿਲੀ ਗੱਲ ਤੇ ਇਹ ਜੀ, ਇਹ ਸਿਟੀ ਦਾ ਏਰੀਆ, ਮੈਂ ਹੈਗਾ ਚੌਂਕੀ ਇੰਚਾਰਜ ਬੱਲ ਕਲਾਂ, ਠੀਕ ਹੈ ਜੀ। ਇਹ ਭੈਣ ਜੀ ਕਹਿ ਰਹੇ ਨੇ ਵੀ ਇਹ ਮੇਰਾ ਘਰ ਆ, ਜਿਹੜਾ ਮਰਨ ਵਾਲਾ ਭਾਗ ਸਿੰਘ ਆ, ਮੈਂ ਉਹਦੀ ਵਾਈਫ ਆ, ਮੇਰਾ ਰਾਈਟ ਹੈ ਘਰ ਵਿੱਚ, ਮੈਂ ਘਰ ਵਿੱਚ ਜਾਣਾ, ਆਪਣੇ ਘਰ ਵਿੱਚ ਜਾਵੇ, ਉਸ ਦੇ ਵਿੱਚ ਕੀ ਕਰ ਸਕਦੀ ਹੈ? ਦੱਸੋ? ਮੈਂ ਤਾਂ ਤਾਲਾ ਤੋੜਨਾ ਨਹੀਂ ਗਾ, ਨਾ ਧੱਕੇ ਨਾਲ ਵਾੜਨਾ, ਨਾ ਕੱਢਣਾ ਜੀ, ਠੀਕ ਹੈ ਜੀ। ਜੇ ਉਹਨਾਂ ਦਾ ਘਰ ਹੈ ਤਾਂ ਆਪਣੇ ਘਰ ਜਾਣ, ਜਾਣਾ ਚਾਹੀਦਾ ਉਹਨਾਂ ਨੂੰ ਆਪਣੇ ਘਰ।
ਕੋਈ ਪੁਲਿਸ ਕੰਪਲੇਂਟ ਤੁਹਾਨੂੰ ਆਈ ਇਹਨਾਂ ਵੱਲੋਂ ਵੀ?
ਨਹੀਂ ਜੀ, ਕੋਈ ਪੁਲਿਸ ਕੰਪਲੇਂਟ ਨਹੀਂ, ਕੋਈ ਕੁਛ ਨਹੀਂ।
ਪਰ ਉਹ ਕਹਿੰਦੇ ਕਿ ਪੁਲਿਸ ਕੰਪਲੇਂਟ ਕੀਤੀ।
ਨਹੀਂ ਜੀ, ਇਹ ਸਿਟੀ ਦਾ ਏਰੀਆ, ਉੱਥੇ ਦੇਣ ਜੀ, ਸਾਡਾ ਏਰੀਆ ਨਹੀਂ ਗਾ, ਸਾਡਾ ਏਰੀਆ ਪਿੱਛੋਂ ਖਤਮ ਹੋ ਜਾਂਦਾ।